ਬਲਾਚੌਰ ਮੋਟਰਸਾਈਕਲ ਤੇ ਸਕੂਟਰੀ ਦੀ ਟੱਕਰ ਵਿੱਚ ਇੱਕ ਨੌਜਵਾਨ ਦੀ ਗਈ ਜਾਨ ਤੇ ਇੱਕ ਜ਼ਖਮੀ, ਜਿਸ ਨੂੰ ਪੀਜੀਆਈ ਦਾਖਲ ਕਰਵਾਇਆ ਗਿਆ। ਪ੍ਰਾਪਤ ਸੂਚਨਾ ਅਨੁਸਾਰ ਥਾਣਾ ਬਲਾਚੌਰ ਪਿੰਡ ਬੀਰੋਵਾਲ ਨੇੜੇ ਮੋਟਰਸਾਈਕਲ ਤੇ ਸਕੂਟਰੀ ਦੀ ਜ਼ਬਰਦਸਤ ਟੱਕਰ ਦੌਰਾਨ ਤੇਤੀ ਸਾਲਾ ਨੌਜਵਾਨ ਬਰਿੰਦਰ ਕੁਮਾਰ ਪੁੱਤਰ ਦੁਰਗਾ ਦਾਸ ਵਾਸੀ ਮਿਹਰਬਾਨ ਬਸਤੀ ਜੋਧੇਵਾਲ ਲੁਧਿਆਣਾ, ਜੋ ਕਿ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਸਹੁਰੇ ਪਿੰਡ ਸਿਆਣਾ ਤਹਿਸੀਲ ਬਲਾਚੌਰ ਰੱਖੇ ਗਏ ਕਿਸੇ ਸਮਾਗਮ ਵਿੱਚ ਜਾ ਰਿਹਾ ਸੀ ਕਿ ਇੱਕ ਢਾਬੇ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਗਲਤ ਸਾਈਡ ਤੋਂ ਆ ਰਹੀ ਸਕੂਟਰੀ ਸਵਾਰ ਨੇ ਟੱਕਰ ਮਾਰੀ, ਜਿਸ ਕਰਕੇ ਬਰਿੰਦਰ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਸਕੂਟਰੀ ਚਾਲਕ ਅਮਨਜੋਤ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਠਠਿਆਲਾ ਢਾਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਜਿਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਪੀਜੀਆਈ ਭੇਜਿਆ ਗਿਆ। ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਿਆਣੇ ਦਾ।
ਇਹ ਇਹਦਾ ਹੋ ਗਿਆ ਬੱਚਾ।
ਪੀਜੀਆਈ।
ਤਿੰਨ ਔਰ ਇਤਲਾਹ ਮਿਲੀ ਸੀ ਥਾਣੇ ਵੀ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ। ਜੀ।
ਏਐਸਆਈ ਰਿਸ਼ਪਾਲ ਸਿੰਘ ਮੌਕੇ ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਉਹ ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾਤੀ ਸੀ ਸਿਵਲ ਹਸਪਤਾਲ ਬਲਾਚੌਰ।
ਜੀ। ਜੀ।
ਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ, ਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ।
ਜਿਹੜਾ ਅਕਿਊਜ਼ਡ ਹੈਗਾ ਹੈ, ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ।
ਜੀ।
ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ।
ਜੀ।
ਆਉਣ ਤੇ ਜਿਹੜੀ ਵੀ ਸ- ਗੱਲ ਹੋਈ ਸਭ ਨੂੰ ਦੱਸਾਂਗੇ।
ਜੀ। ਜੀ sir.
ਹਮ।
Sir, F R I launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ।
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਬ- ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ।
ਜੀ। ਜੀ।
ਤੇ ਆਹੀ।
Thank you.
Mic ਲਾਇਆ ਨਹੀਂ ਅਜੇ।
ਥਾਣਾ ਮਿਲੋ ਸਰ।
ਅੱਜ ਇਲੈਕਸ਼ਨ ਦੇ ਮੱਦੇਨਜ਼ਰ ਸਾਡੇ ਜਿਹੜੇ ਐਸ ਬੀ ਐਸ ਨਗਰ ਦੇ ਵਿੱਚ ਡੀ ਜੀ ਸਾਹਿਬ ਦੀ ਹਦਾਇਤਾਂ ਮੁਤਾਬਿਕ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ।
ਜੀ ਸਰ।
ਸਾਡਾ ਸਬ ਡਿਵੀਜ਼ਨ ਬੰਗਾ ਦੇ ਵਿੱਚ ਵੀ ਫਲੈਗ ਮਾਰਚ ਹੈਗਾ, ਸਬ ਡਿਵੀਜ਼ਨ ਬਲਾਚੌਰ ਦੇ ਵਿੱਚ ਵੀ, ਤੇ ਇੱਥੇ ਵੀ ਜਿਹੜੀ ਸਾਡੀ ਪੰਜਾਬ ਪੁਲਿਸ ਦੀ ਟੁਕੜੀ ਦੇ ਨਾਲ ਬੀ ਐਸ ਐਫ ਦੀ ਇੱਕ ਪਲੈਟੂਨ ਹੈਗੀ ਹੈ, ਜਿਹਦੇ ਨਾਲ ਅਸੀਂ ਇਹ ਫਲੈਗ ਮਾਰਚ ਪੂਰੇ ਸ਼ਹਿਰ ਦੇ ਵਿੱਚ ਕੱਢਾਂਗੇ। ਇਹ ਸਾਡਾ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ ਤਾਂ ਕਿ ਅਸੀਂ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇ ਸਕੀਏ, ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਹਾਂ ਕਿ ਅਸੀਂ ਚੌਵੀ ਘੰਟੇ ਹਾਜ਼ਰ ਹੈਗੇ ਹਾਂ, ਜਿਹੜਾ ਬਿਲਕੁਲ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਐਸਾ ਪਿੰਡਾਂ 'ਚ ਹੀ ਹੋਏਗਾ ਸਰ?
ਬਿਲਕੁਲ ਜੀ, ਅਸੀਂ ਹੁਣ ਪੈਦਲ ਜਿਹੜਾ ਹੈਗਾ ਇਹਨੂੰ ਸ਼ਹਿਰ ਦੇ ਵਿੱਚ ਕਰਾਂਗੇ, ਤੇ ਜਿਹੜੀਆਂ ਸਾਡੀ ਬਿਲਕੁਲ ਜਿਹੜਾ ਇਹ ਗੱਡੀਆਂ ਦਾ ਮਾਰਚ ਹੈਗਾ ਤੇ ਪੀਸੀਆਰ ਦਾ, ਇਹ ਪਿੰਡਾਂ ਦੇ ਵਿੱਚ ਵੀ ਕੱਢਿਆ ਜਾਵੇਗਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਸ਼ਰਾਰਤੀ ਤੱਤਵ ਨੇ ਉਹਨਾਂ ਨੂੰ?
ਜਿਹੜੇ ਸ਼ਰਾਰਤੀ ਤੱਤਵ ਹੈਗੇ ਆ ਜਾਂ ਕੋਈ ਹੋਰ ਇਹੋ ਜਿਹੇ ਅਨਸਰ ਹੈਗੇ ਆ, ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕੋਈ ਵੀ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ, ਜੇ ਕੋਈ ਕੋਈ ਇਦਾਂ ਦੀ ਕੋਈ ਸ਼ੱਕੀ ਵਸਤੂ ਮਿਲਦੀ ਆ ਤਾਂ ਉੱਤੇ ਇਨਫੋਰਮ?
ਆ ਬਿਲਕੁਲ ਜੀ, ਅਸੀਂ ਆਪਣਾ ਕੰਟਰੋਲ ਰੂਮ ਨੰਬਰ ਜਿਹੜਾ ਸਾਡਾ ਸੋਸ਼ਲ ਮੀਡੀਆ ਪੇਜ ਹੈ ਉੱਤੇ ਵੀ ਜਾਰੀ ਕਰਤਾ ਸੀਗਾ, ਅਸੀਂ ਤੁਹਾਨੂੰ ਵੀ ਪ੍ਰੋਵਾਈਡ ਕਰਵਾ ਦਾਂਗੇ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਮਿਲਦੀ ਹੈ, ਕਿਤੇ ਕੋਈ ਵੀ ਕੋਈ ਸ਼ਰਾਰਤ ਕਰ ਰਿਹਾ, ਕੋਈ ਖਰਾਬੀ ਕਰ ਰਿਹਾ, ਤਾਂ ਉਹ ਉਸ ਨੰਬਰ ਤੇ ਸਾਡੇ ਧਿਆਨ 'ਚ ਲਿਆ ਸਕਦੇ ਹੈ।
ਚੈਕਿੰਗ ਵੀ ਚੱਲ ਰਹੀ ਲਗਾਤਾਰ ਕੋਈ ਬਾਰਡਰ ਤੇ ਏਰੀਆ ਸਾਡੇ ਪੰਜਾਬ ਵਾਸਤੇ?
ਸਾਡੇ ਬਿਲਕੁਲ ਜੀ ਬਿਲਕੁਲ, ਸਾਡੇ ਜਿਹੜੇ ਹਾਈਟੈਕ ਨਾਕਾਜ਼ ਵੀ ਲੱਗੇ ਹੋਏ ਆ, ਸਾਡਾ ਮਹਿਲੀ ਲੱਗਿਆ ਹੋਇਆ ਹੈ, ਇੱਧਰੋਂ ਜਦੋਂ ਆਪਾਂ ਰੋਪੜ ਤੋਂ ਐਂਟਰ ਕਰਦੇ ਹਾਂ ਉੱਥੇ ਵੀ ਸਾਡਾ ਹਾਈਟੈਕ ਨਾਕਾ ਲੱਗਿਆ, ਤੇ ਜਿਹੜੀਆਂ ਸਾਡੀਆਂ ਫਲਾਈਂਗ ਟੀਮਾਂ ਨੇ ਉਹ ਵੀ ਬਣੀਆਂ ਹੋਈਆਂ ਜਿਹੜੀਆਂ ਲਗਾਤਾਰ ਚੌਵੀ ਘੰਟੇ ਚੈਕਿੰਗ ਕਰ ਰਹੀਆਂ ਹੈਗੀਆਂ।
ਸਰ, ਇਹਨਾਂ ਦਿਨਾਂ 'ਚ ਨਾ ਸ਼ਰਾਬ ਨੂੰ ਲੈ ਕੇ ਵੀ ਸ਼ਰਾਰਤ ਹੁੰਦੀ ਹੈ, ਇਹੋ ਜਿਹੀ ਕੋਈ ਭਾਣਾ ਨਾ ਵਾਪਰੇ, ਉਹਦੇ ਲਈ ਵੀ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਅਸੀਂ ਇਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਸਾਡੇ ਐਕਸਾਈਜ਼ ਦੇ ਕਰਮਚਾਰੀ ਉਹਨਾਂ ਨਾਲ ਵੀ ਅਸੀਂ ਮੀਟਿੰਗ ਕੀਤੀ ਹੈ, ਤੇ ਅਸੀਂ ਟੀਮਾਂ ਵੀ ਬਣਾਈਆਂ ਹੈਗੀਆਂ ਹਰੇਕ ਸਬ ਡਿਵੀਜ਼ਨ ਦੇ ਵਿੱਚ, ਐਕਸਾਈਜ਼ ਤੇ ਪੁਲਿਸ ਦੀਆਂ ਮਿਲ ਕੇ ਟੀਮਾਂ ਬਣੀਆਂ ਹੈਗੀਆਂ ਜਿਹੜੀਆਂ ਇਹਨਾਂ ਤੇ ਰੇਡ ਵੀ ਕਰ ਰਹੀਆਂ। ਤੁਸੀਂ ਦੇਖੋਗੇ ਕਿ ਪਿੱਛੇ ਜੇ ਅਸੀਂ ਕਾਫੀ ਜ਼ਿਆਦਾ ਰੇਡ ਕੀਤੇ ਆ ਤੇ ਸਾਡੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਪਰਚੇ ਵੀ ਐਕਸਾਈਜ਼ ਦੇ ਕਾਫੀ ਦਿੱਤੇ ਹੈਗੇ।
ਸਰ, ਦੇਸੀ ਸ਼ਰਾਬ ਦੇ ਉੱਤੇ ਵੀ ਕੋਈ ਕਾਰਵਾਈ ਹੋ ਰਹੀ ਹੈ ਪੁਲਿਸ ਦੀ, ਕਿਉਂਕਿ ਪਿੱਛੇ ਜੀ ਕਾਫੀ ਮੌਤਾਂ ਹੋਈਆਂ ਨੇ?
ਹਾਂਜੀ ਬਿਲਕੁਲ, ਅਸੀਂ ਜਿਹੜੇ ਜਿਹੜੀ ਲੋਕਲ ਸ਼ਰਾਬ ਜਾਂ ਕੋਈ ਹੋਰ ਜਿਹੜਾ ਇਲੀਗਲ ਲੈ ਕੇ ਆਉਂਦੇ ਆ ਉਹਨਾਂ ਤੇ ਵੀ ਅਸੀਂ ਕਾਫੀ ਪਰਚੇ ਦਿੱਤੇ ਆ, ਤੇ ਦੋ ਪਰਚੇ ਅਸੀਂ ਲਾਹਨ ਦੇ ਵੀ ਦਿੱਤੇ ਹੈਗੇ ਆ। ਸਾਡੇ ਕਾਫੀ ਛੱਬੀ ਸੌ ਦੇ ਨੇੜੇ ਜਿਹੜੀ ਹੈਗੀ ਹੈ ਲੀਟਰ ਦੇ ਨੇੜੇ, ਉਹ ਵੀ ਸਾਡੀ ਰਿਕਵਰੀ ਹੋਈ ਹੈਗੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।